ਲੰਬੀ ਕਰਦੀ ਵੀਡੀਓ।
ਕੱਢਣੀ ਤਾਂ ਪਊਗੀ ਇਹ। ਸਾਈ ਕੱਢ ਯਾਰ, ਐਨੀ ਗੱਲ ਬਣਨੀ। ਪੱਠਾਂ ਪਸੰਦ ਨੇ। ਕਿਹੜੇ ਪਿੰਡੋਂ ਆਏ? ਖਾਣ ਵਾਲਾ ਆ ਲਵੇ।
ਰਾਮਾ ਮੰਡੀ ਕੋਲ ਚੱਕ ਹੀਰਾ ਸਿੰਘ ਵਾਲਾ ਪਿੰਡ ਦੇ ਨਾਲ ਜਾਵਾਂ।
ਦੰਦ ਤਾਂ ਹੁਣ ਤੂੰ ਕਿਹੜਾ ਕੱਚਾ ਜਿਹੜਾ ਮੰਡੀ ਚ ਆਇਆ। ਛੇ
ਸਾਈਡਾਂ ਤੋਂ ਦੇਖਿਆ ਕਰ ਭਰਾਵਾ, ਮੂਹਰੋਂ ਨਹੀਂ ਪਤਾ ਲੱਗਦਾ।
ਬੁਰਾ ਕਰੀ, ਬੁਰਾ ਤਾਂ ਕਰ, ਬਿਮਤਾ ਦਿਖਾ ਦੇ।
ਉਹ ਵੀ ਕੰਨੀਆਂ ਚੱਕੀਆਂ ਨੇ ਸੇਬ
ਪੱਠਾਂ ਦੇਖ ਸਕਦੇ ਹੋਗੇ ਤੁਸੀਂ।
ਇਹਦੀਆਂ ਕੰਨੀਆਂ ਚੱਕੀਆਂ ਅੱਠ ਹੋ ਗਈ ਹੁਣ।
ਨੁਕਸ ਤਾਂ ਬਈ ਇਹਨੂੰ ਪਤਾ।
ਫੜੀ ਇਹਨੂੰ ਖੜਾਂਗੇ ਇੱਥੇ।
ਮੈਂ ਜਾਣਾ ਹੀ।
ਠੀਕ
ਕਿਉਂ ਮੰਜਰਾ?
ਬਈ ਯਾਰ ਜੇ ਨੁਕਸ ਹੋ ਗਿਆ ਵੀਡੀਓ ਬਣਦੀ ਆ ਮੇਰੇ ਕੋਲੇ ਛੱਡ ਜੀ, ਜੇ ਤੇਰੇ ਸਾਹਮਣੇ ਸੋਨਾ ਖੜਾ ਯਾਰ, ਮੇਰੀ ਗੱਲ ਸੁਣ। ਠੀਕ ਆ, ਜਿਹਨੂੰ ਮਰਜ਼ੀ ਦਿਖਾ ਲਾ ਮੰਡੀ ਤੇ, ਆਪਣੇ ਕੋਲ ਤਾਂ ਗੱਲਾਂ ਸਿੱਧੀਆਂ ਹੀ ਆ।
ਮੈਂ ਇੱਕ ਗੱਲ ਦੱਸਾਂ ਤੈਨੂੰ,
ਦੱਸੋ ਜੀ।
ਕਰਦਾ ਰੋਜ਼ ਸੌਦੇ ਮੰਡੀਆਂ ਮੰਡੀਆਂ 'ਚ ਰੋਜ਼ ਆ ਕੇ ਖੜਦਾ ਐ, ਕਿੰਨੀਆਂ ਕਮੋੜੀ ਜਾਵੇਂਗਾ ਲੋਕਾਂ ਦੀਆਂ।
ਹਾਂ ਜੀ ਹਾਂ ਹਾਂ ਜੀ ਹਾਂ। ਉਹ ਨਹੀਂ ਮੋੜਨ ਹੁਣ ਇਹਦੇ ਚ ਨੁਕਸ ਹੈ ਹੀ ਨਹੀਂ ਰਾਜੂ, ਕੀ ਕਹੀਏ ਵੀ ਇਹਦੇ ਚ ਕੀ ਨੁਕਸ।
ਤੂੰ ਐ ਕਹਦੇ ਨਾ ਤਾਂ ਜਮਾ ਨੁਕਸ ਹੈ, ਲੈ ਨਾ ਲੈ।
ਚੱਲ ਐਂ ਕਹਿ, ਆਹੋ ਐਂ ਕਹਿ ਦਿੰਦਾ,
ਕਿਉਂ ਬਈ?
ਹੂੰ।
ਬਾਈ ਇਹਨੇ ਮਿੱਟੀ, ਇਹ ਸੋਨਾ, ਅੱਜ ਦੀ ਘੜੀ ਤੇਰਾ ਮੇਰਾ ਕੀ ਪਤਾ ਕੀ ਹੋ ਜੇ।
ਐਂ ਕਹਿ ਦਿੰਦਾ। ਇਹਦਾ ਕੁਛ ਨਹੀਂ ਪਤਾ ਜੀ ਸਾਹਾਂ ਵਾਲੀ ਚੀਜ਼ ਦਾ ਕੁਛ।
ਕਿਉਂ ਸਰਦਾਰ ਜੀ?
ਇਹਦਾ ਘਰੋਂ ਚੱਲ ਪੰਨਿਆ ਤਾਂ ਨਹੀਂ
ਲੈ ਨਾ ਲੈ, ਮੁੱਲ ਆਪਦਾ ਪੁੱਗਦਾ ਲਾ।
ਇਹਦਾ ਘਰੋਂ ਨਿਕਲਦਾ ਉਹ, ਇਹਦਾ ਘਰੋਂ ਨਿਕਲਦਾ।
ਇਹਨੂੰ ਚੰਗਾ ਲੱਗੂ ਦੇਊ, ਨਹੀਂ ਦੇਊ ਨਾ ਦੇਵੇ, ਆਪਦੇ ਭਾਈ ਨੂੰ ਖੜੇਊ। ਇਹ ਤਾਂ ਜਮਾ ਮਿੱਟੀ ਐ। ਨਾਲ ਤਾਂ ਜੰਜਾਲ ਚੋਂ ਮੈਨੂੰ ਫਸਾਉਣਾ ਤੂੰ, ਨਾਲੇ ਆਪ ਫਸੇਗਾ।
ਉਹ ਕਾਹਨੂੰ ਫਸਾਂਗੇ, ਜਿਹੜੀ ਚੰਗੀ ਚੀਜ਼ ਆ ਕਾਹਨੂੰ ਫਸਾਂ। ਆ ਤੂਫਾਨ ਕਿੱਧਰ ਨੂੰ ਚੱਲ ਪਿਆ ਇਹ?
ਵੀਹ ਵਾਰੀ ਫਸੇ ਆ, ਜੁੱਤੀਆਂ ਪੈਂਦੀਆਂ ਨੇ ਆਪਣੇ, ਗਾਲਾਂ ਪੈਂਦੀਆਂ ਨੇ।
ਚੱਲ ਪਈ ਜਾਣ ਦੇ ਯਾਰ ਅਗਲੇ ਨੂੰ, ਅਗਲੇ ਦਾ ਕੰਮ ਆ ਗਾਲਾਂ ਕੱਢਣੀਆਂ, ਕੱਢਣ ਦੇ, ਜਿਹੜਾ ਕੱਢਦਾ ਵਧੀਆ ਗੱਲ ਆ, ਪੁੰਨ ਪਾਪ ਧੋਤੇ ਜਾਂਦੇ ਨੇ।
ਗੱਲ ਸਿੱਧੀ ਕਰਿਆ ਕਰੋ। ਕਿਉਂ ਜੀ? ਜਾਇਜ਼ ਦੱਸ ਕਿੰਨੇ ਦੀਆਂ ਵੇਚਣੀਆਂ ਨੇ
ਜਿਹੜਾ ਵਪਾਰ ਲੈਣਾ ਜੁੱਤੀਆਂ ਵਾਲੀ ਆ, ਹੋਰ ਕੀ ਆ, ਤੁਸੀਂ ਦੱਸ ਦਿਓ ਜੀ।
ਬਾਈ? ਉਹਨਾਂ ਨੂੰ ਹੋ ਕੇ ਦੱਸ ਮੈਨੂੰ।
ਵਪਾਰ ਲੈਣ ਵਪਾਰ ਲੈਣ ਹੈ ਜੁੱਤੀਆਂ ਵਾਲਾ, ਹੋਰ ਕੀ ਆ ਇਹਦੇ ਚ। ਆਪਾਂ ਖਾਓ ਹਰੇਕ ਤੋਂ ਹੱਸ ਕੇ ਖਾਓ।
ਉਹ ਕਿਉਂ ਕਰਦਾ ਠੰਡਾ ਠੰਡਾ ਤਾਂ
ਉਹ ਖੜ ਜਾ ਓਏ,
ਉਹ ਦਲਾਲ ਆ।
ਮੈਂ ਤਾਂ ਆਪ ਤੈਨੂੰ ਕਹੀ ਜਾਂਦਾ ਕਿੱਧਰੋਂ ਆਈ ਜਾਂਦਾ ਤੂਫਾਨ ਇਹ।
ਪੱਠਾਂ ਤੇਰੇ ਵਾਲੇ ਬੱਕਰੇ ਤੋਂ ਬਣਾ ਲਾਂ, ਦੇਖੀ ਉਹਦੇ ਭੈਣ ਦੇ ਨਾਲ।
ਮੀਟਿੰਗ ਭਰਾ ਲਾਂਗੇ ਤੈਨੂੰ ਇਹਦੇ ਵਾਲੇ ਬੱਕਰੇ ਤੋਂ ਭਰਾਈਏ।
ਦੋ।
ਓਏ।
ਬਸ ਕਹਿ ਦੇ ਉਹਨੂੰ।
ਬੜੀ ਲੱਛੀ ਚੜੀ ਇਹਨਾਂ ਦੇ ਤੁਹਾਡਾ ਅੱਗੇ ਭੇਡੋ ਇਹਨਾਂ ਦੇ
ਬੰਦ ਆ ਮੋਬਾਈਲ?
ਤੇ ਰਾਜੂ ਵਾਲਾ ਚੱਲੀ ਜਾਂਦਾ।
ਇਹਨੂੰ ਦੱਬੀ ਮਾੜਾ ਬੰਦ ਕਰੀ
ਓਏ ਬੰਦ ਕਰਿਆ ਹੋਇਆ ਕਿ ਨਾ?
ਚੱਲੀ।
ਉਹਨੂੰ। ਮੈਂ ਇੱਥੋਂ ਬੰਦ ਕਰਨਾ, ਥੱਲੋਂ ਉਧਰ ਨਾ ਬੰਦ, ਉਹ ਇੱਥੋਂ ਕਰ।
ਮੈਂ ਤਾਂ ਕਰਤਾ ਹੁਣ ਉੱਤੋਂ। ਕਿੱਥੇ? ਇੱਥੋਂ ਆਹ ਹੋ ਗਿਆ।
ਹਾਂ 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 ਹੋ ਜਾਂਦਾ।
ਓਏ ਲੈ ਰਸਤਾ ਦੋ ਘੱਟ ਚਾਲੀ ਹਜ਼ਾਰ ਦੀਆਂ ਬਾਈ।
ਨਹੀਂ ਹੁੰਦੀਆਂ ਜੀ।
ਸਰ ਹੋਣਗੀਆਂ ਕਿੱਥੇ?
ਇਹਦਾ ਹੁਣ ਤੈਨੂੰ ਵੀ ਪਤਾ ਹੀ ਆ ਰਾਜੂ, ਜਿੰਨੇ ਦਾ ਧਨ ਹੈਗਾ, ਤੂੰ ਕਿਹੜਾ ਰੋਜ਼ ਦਾ ਕੰਮ ਕਰ ਕਾਰੀਗਰ ਯਾਰ।
ਇੱਕੋ ਹੀ ਦਾ।
ਉਹ ਮੈਂ ਤਾਂ ਰਾਜੂ ਹੁਣ ਕੀ ਇਹਦੇ ਚ ਕੀ ਕੀ ਨੰਗੀ ਨਾ ਉਹ ਜਿਹੀਆਂ ਪੱਠਾਂ ਕਿੱਥੇ ਪਈਆਂ ਨੇ ਯਾਰ।
ਚਾਲੀ ਹਜ਼ਾਰ ਰੁਪਏ ਲਾਤਾ ਬਾਈ ਰਾਜੂ ਨੇ।
ਇਹੋ
ਲੋਕ ਪੰਜਾਹ
ਆ ਚੱਲੀ ਜਾਂਦੀ ਰਾਜੂ ਵਾਲੀ।
ਜਿਹਾ ਤਾਂ ਤੇਰੇ ਵਰਗਾ ਬੰਦਾ ਵੀ ਨਹੀਂ ਕਿਤੇ ਪਿਆ।
ਪੰਜਾਹ ਪੰਜਾਹ ਹਜ਼ਾਰ ਰੁਪਇਆ ਲੋਕ ਮੰਗੀ ਜਾਂਦੇ ਨੇ।
ਤੇਰੇ ਵਰਗਾ ਜਵਾਨ ਕਿੱਥੇ ਆ ਹੁਣ?
ਉਹ ਜਵਾਨ ਤਾਂ ਸਾਰੀ ਨੇ, ਸਾਰੀ ਨੇ। ਮਾਂ ਦਾ ਜਦੋਂ ਮਾਂ ਘਰ ਕਰਾਉਂਦੀ ਆ, ਸਾਰੀ ਜਵਾਨ।
ਫੜੀ ਮਾੜਾ ਜਿਹਾ, ਹੱਥ ਦੁਖਣ ਲੱਗ ਗਏ।
ਨਾ ਜਮੇ ਨੀ।
ਇੱਕ ਮਿੰਟ, ਦੋ ਮਿੰਟ
ਮੈਂ ਜ਼ੂਮ ਕਰਨਾ।
ਉਹ ਬਣੂਗਾ ਹੁਣ, ਹੁਣ ਦੇਖੀ ਹੁਣ
ਗਰੀਬ ਦਾ ਕਿੱਥੋਂ ਬਣ
ਬੱਬੂ, ਦੋ ਮਿੰਟ ਉਹ ਕਰੀ।
ਬਣੂਗਾ ਜਦੋਂ ਅਗਲੀ ਮੰਡੀ ਆਇਆ, ਦੇਖੀ ਫਰਕ
ਆਹ ਅੰਗੂਠਾ ਜਿਹਾ ਹੋ ਗਿਆ, ਸੌਂ ਗਿਆ।
ਯਾਰ, ਰਸਤਾ ਦਾ ਪਾ ਮੈਨੂੰ
ਫੜੀ ਦੋ ਮਿੰਟ।
ਫੜੇ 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 ਫੜੇ।
ਪੱਠਾਂ ਕੰਨੀ ਤਾਂ ਦੇਖ ਲਾ।
ਉਹ ਪੱਠਾ ਕਿ ਨਹੀਂ ਕੀ ਦੇਖੂ ਮੈਂ ਤੈਨੂੰ ਜਾਣੇ ਨੀ ਦਿੰਦਾ ਪੱਠਾ।
ਇਹਨੇ ਜੇ ਰਾਜੂ ਨੂੰ ਕਹਤਾ, ਰਾਜੂ ਕਹੂਗਾ ਜਾਓ ਸਾਰੇ।
ਹਾਂ ਫਿਰ ਠੀਕ ਆ ਗੱਲ।
ਲੈ ਤੈਨੂੰ ਕਿੱਥੋਂ ਹੱਲਣ ਦੇਊ ਮੈਂ?
ਨਹੀਂ ਹੱਲਣ ਦਿੰਦਾ,
ਉਹ ਤਾਂ ਬੰਦਾ ਲਾਹਾ ਜਿਹਾ ਲਾਉਣ ਵਾਲੀ ਹੈ ਬੰਦਾ ਤਾਂ,
ਸਰੀਏ ਵਰਗਾ ਸਰੀਰ ਹੈ ਮੇਰਾ।
ਨਹੀਂ ਹੱਲਣ
ਉਹ ਦੇਖ ਲਿਆ।
ਹਾਂ, ਤੈਨੂੰ ਨਹੀਂ ਮੈਂ ਹਿੱਲਣ ਦਾ ਕਹੇ ਚੱਕ ਕੇ ਵੀ ਉਲਟਾ ਤੂੰ।
ਨਾ ਭਰਾਵਾ। ਕੋਈ ਆਪਦੇ ਵਜਨ ਨਾਲੇ ਕੁਛ ਟੁੱਟ ਕੇ ਗਿਰ ਗਿਆ, ਅਗਲਾ ਕੋ ਰਾਜੂ ਨੂੰ ਤੋੜ।
ਹਾਂ, ਹੈਗੀ ਜ਼ਰੂਰਤ ਹੈ। ਤੋਰੀ ਆ ਜਾ।
ਉਹਨਾਂ ਨੂੰ ਆਇਆ।
ਇੱਥੇ ਆਵਾਜ਼ ਨਹੀਂ ਆਉਂਦੀ,
ਬਾਜ ਨਹੀਂ ਆਉਂਦੀ,
ਬਾਜ ਨਹੀਂ ਆਉਂਦੀ, ਕਹਿੰਦਾ ਬਾਜਾ ਵੱਜਦਾ ਨੇ।
ਬਾਜਾ ਵੱਜਦਾ
ਹਾਂ, ਉਰੇ ਆ ਜਾ ਬਾਈ।
ਬਾਲਾ ਮੂਹਰੇ ਆ ਗਏ। ਮਾੜਾ ਜਿਹਾ ਉੱਥੇ ਰਹੋ ਰਾਜੂ, ਬਾਲਾ ਮੂਹਰੇ ਆ ਗਏ।
ਕੋਈ ਨਾ, ਬਸ
ਇਹ ਤਾਂ ਕਹਿੰਦਾ ਬਾਜ ਨਹੀਂ ਆਉਂਦੀ। ਨਾ ਨਾ, ਆਉਂਦੀ
ਆਉਂਦੀ ਆਉਂਦੀ ਆਵਾਜ਼ ਉੱਥੇ ਸਹੀ ਸੀ।
ਤੇਰੇ ਵਾਲੇ ਬਾਜ ਨਹੀਂ। ਉਰੇ ਉਰੇ, ਠੀਕ ਆ, ਠੀਕ ਆ।
ਠੀਕ ਆ, ਓਕੇ।
ਬਾਈ।
ਹਲਕ ਦਾ ਏਡਾ ਤੇਰਾ।
ਕੀ ਕਰਾਂ? ਇੱਕ ਘੱਟ ਚਾਲੀ ਦੀਆਂ ਦਿੰਨੇ, ਪੂਰੀਆਂ ਚਾਲੀ ਦੀਆਂ ਦਿੰਨੇ।
ਉਹ ਨਹੀਂ ਹੁੰਦੀ ਆ ਰਾਜੂ ਯਾਰ।
ਫਿਰ ਹੁਣ ਕੀ ਕਰਾਂ ਯਾਰ?
ਚਾਲੀ ਹਜ਼ਾਰ ਰੁਪਇਆ ਲਾਤਾ ਬਾਈ ਰਾਜੂ ਨੇ।
ਚੀਜ਼ਾਂ ਕੰਨੀ ਦੇਖ, ਮੇਰੇ ਕੰਨੀ ਦੇਖ।
ਬਾਈ ਤੂੰ ਦੇਖ ਚੀਜ਼ਾਂ ਕਿ ਨਹੀਂ ਮੈਨੂੰ ਦੇਖਦਾ। ਕੀ ਕਰਾਂ?
ਤੈਨੂੰ ਸਿੱਧੀ ਗੱਲ ਮੈਂ ਦੱਸਾਂ,
ਕਿੰਨੇ ਦੀ? ਇੱਕੋ ਹੀ ਰਸਤਾ ਦੱਸ ਦੇ।
ਇੱਧਰ ਹੋ ਜਾ ਨਾ ਮਾੜੇ ਮਾੜੇ ਯਾਰ, ਇੱਧਰ ਹੋ ਜਾਓ।
ਜਾਂ ਛੱਬੀ ਛੱਬੀ ਦੀਆਂ ਲੈ ਜਾ।
ਬਵੰਜਾ
ਬਵੰਜਾ, ਬਵੰਜਾ ਹਜ਼ਾਰ।
ਬਵੰਜਾ ਹਜ਼ਾਰ,
ਪੰਜਾਹ ਤੇ
ਦੋ
ਦੋ ਬਵੰਜਾ।
ਬਾਰਾਂ ਹਜ਼ਾਰ ਦਾ ਫਰਕ ਆ।
ਪੰਜਾਹ ਤੇ ਦੋ।
ਪੰਜਾਹ ਤੇ ਦੋ ਹੋ ਗਏ ਬਈਆਂ ਦਾ।
ਤੈਨੂੰ ਸਿੱਧੀ ਗੱਲ ਦੱਸਾਂ, ਪੱਠਾਂ ਦੇਖ ਲੈ ਪਹਿਲਾਂ, ਪੱਠਾਂ ਕੰਨੀ ਦੇਖ। ਨਵੀਆਂ ਪੱਠਾਂ ਨੇ, ਕਿਹੜਾ ਬੁੜੀਆਂ ਨੇ ਯਾਰ। ਉਹਨੇ ਚਾਰ ਦੀਆਂ ਕੰਨੀਆਂ ਚੱਕ ਕੇ ਛੇ ਆ, ਹਜੇ ਛੇ ਚੱਕ ਕੇ ਅੱਠ ਹੋਈ ਆ ਹੁਣ।
ਬਾਹਲਾ ਵਿੱਚ ਆ ਪਿਆ
ਮੈਨਸ ਤੇ ਉਂਗਲ ਮਾਰੀ। ਥੱਲੇ ਥੱਲੇ ਮੈਨਸ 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 ਕਰ ਲਈ।
ਸਿੰਗੀ ਦੀਆਂ, ਨੱਕ ਨਕੌੜੇ ਦੀਆਂ, ਕਿਤੋਂ ਦਾ ਹੱਥ ਧਰਾਉਣਾ।
ਹੈ।
ਥੱਲੇ ਮੈਨਸ।
ਨਹੀਂ, ਪੱਠਾਂ 'ਚ ਤਾਂ ਨਹੀਂ ਕੋਈ ਨੁਕਸ।
ਸਾਰੀ ਮੰਡੀ ਚ ਘੁੰਮ ਲਾ ਭਰਾਵਾ, ਆਪਾਂ ਤਾਂ ਤੈਨੂੰ।
ਮੈਂ ਕਿਸੇ ਵੀਡੀਓ ਦੇ ਨੇ
ਤਸਵੀਰਾਂ ਵਰਗੀਆਂ ਕਾਲੀਆਂ ਨੇ, ਜਮੇ ਕੋਲਿਆਂ ਵਰਗੀਆਂ,
ਹੋਰ ਮੇਰੀਆਂ ਵੀ।
ਹੋਰ ਤਾਂ ਨਹੀਂ ਮਾਰਨਾ।
ਬੰਤੇ ਦੀ ਮੁੱਛ ਵਰਗੀਆਂ,
ਹੋਰ ਬਾਈ ਬੰਤੇ
ਜਮੇ
ਮੈਂ ਦੂਜਾ ਬੰਬ ਮੈਂ ਜੇ ਉਹ ਬੈਗ ਚੋਂ ਕੱਢਿਆ ਚ
ਵਧੀਆ ਭਰਾ ਵਧੀਆ
ਬੰਤੇ ਦੀ ਮੁੱਛ ਵਰਗੀਆਂ ਨੇ ਕੁੰਡੀਆਂ ਪੱਠਾਂ, ਕੁੰਡੀਆਂ ਸਿੰਗੀਆਂ ਵਾਲੀਆਂ।
ਕੁੰਡੀ
ਹਾਂ, ਬੰਤੇ ਦੀ ਮੁੱਛ ਵਰਗੀਆਂ ਪੱਠਾਂ, ਕੁੰਡੀਆਂ ਸਿੰਗਾਂ ਵਾਲੀਆਂ।
ਬੰਤਾ ਵੀ ਆ ਗਿਆ ਬਾਈ।
ਬਾਈ। ਆ ਤਾਂ ਚਾਰ ਦੰਦ ਹੋ ਕੇ ਛੇ ਦੰਦ ਹੋ ਰਹੀ ਆ।
ਆਹਾ, ਆ ਗਿਆ ਮੱਘਰ ਜਲਾਹਾ।
ਮੜਾ ਪਰਾਂ ਨੂੰ ਹੋਈ ਮੜਾ ਵੀਰੇ, ਇੱਧਰ ਨੂੰ ਮੂੰਹ ਦੇਖ ਪੱਠ।
ਹੋ ਉਰੇ ਲਿਆ ਪੱਠਾ ਬਾਈ, ਉਰੇ ਲਿਆ ਫੜ ਕੇ,
ਹਾਂਜੀ ਹਾਂ ਜੀ ਹਾਂ।
ਉਰੇ ਲਿਆ ਫੜ ਕੇ, ਲਾਈਏ ਤੇਲ ਦੇ ਤੜਕੇ।
ਲੈ ਪੱਠਾਂ ਲੈ ਕੇ ਦੇਵਾਂ ਹੁਣ ਤੈਨੂੰ।
ਹਿਸਾਬ ਜਿਹਾ
ਹੁਣ ਤੂੰ ਬੋਲ ਨਾ ਬਸ, ਹਿਸਾਬ ਤਾਂ ਹੁਣ ਮੇਰਾ ਦੂਰ ਹੈ
ਇਹ ਹਿਸਾਬ ਜਿਹਾ
ਨਾ, ਹੁਣ ਤਾਂ ਦੂਰ ਹੈ ਹਿਸਾਬ, ਭੱਜ ਨਾ ਜਾਈ। ਇੱਕ ਹਜ਼ਾਰ ਦਾ ਉਹਲਾ ਰੱਖ ਕੇ ਛੱਡੂੰਗਾ। ਲੈ ਪੂਰੀਆਂ ਪੰਤਾਲੀ ਹਜ਼ਾਰ ਦੀਆਂ ਦੇ ਓਏ, ਸਾਰੀਆਂ ਗੱਲਾਂ ਛੱਡ ਜੇ ਵੇਚਣੀਆਂ ਨੇ।
ਨਹੀਂ ਹੁੰਦੀ। ਓਏ ਉਹ ਵੇਚਣੀ ਆਇਆ ਭਰਾਵਾ ਮੈਂ, ਪੱਠਾਂ ਦਾ ਸੇਧ ਪੱਠਾਂ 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 ਵੀ ਦੇਖ ਤੂੰ ਰਾਜੂ।
ਫੜ ਬਾਈ ਓਏ, ਭੱਜਣਾ ਨਹੀਂ ਲਾਉਂਦੇ ਵੱਧ। ਉਰੇ ਆ, ਉਰੇ ਆ, ਉਰੇ ਉਰੇ ਆ ਯਾਰ, ਉਰੇ ਦਾ ਖੜਨਾ ਯਾਰ, ਉਰੇ ਦਾ ਖੜਨਾ ਨਹੀਂ।
ਤੀਹ ਸਾਲੀਆਂ ਸਾਢੇ ਬਾਈ ਬਾਈ, ਤੀਹ ਸਾਲੀਆਂ ਸਾਢੇ ਬਾਈ ਬਾਈ ਹਜ਼ਾਰ ਨੂੰ ਕੀ ਇਹਨਾਂ ਦਾ ਕੀ ਆਉਂਦਾ?
ਉਰੇ ਆ, ਉਰੇ। ਨਹੀਂ ਲੈਂਦੇ ਆਪਾਂ ਪੰਤਾਲੀ ਹਜ਼ਾਰ ਨੂੰ ਦਿੰਨੇ।
ਨਹੀਂ ਹੋਣੀ ਯਾਰ। ਪੱਠਾਂ ਸਾਢੇ ਬਾਈ ਬਾਈ ਹਜ਼ਾਰ ਨੂੰ ਕੌਣ ਦੇ ਦੂ ਜੀ? ਪੱਠਾਂ ਦੇਖ ਮੜੀ
ਉਹ ਯਾਰ ਸੁਣ ਗਿਆ ਵੀ ਦੂਰ ਹਜੇ
ਦੂਰ ਕਿੱਥੇ ਰਾਜੂ, ਇਹ ਤਾਂ ਸਾਰੀ ਵੀਹ ਪੱਚੀ ਕੁ ਦਿਨ ਰਹਿੰਦੇ ਨੇ ਭਰਾਵਾ। ਦੂਰ ਕਿਤੇ ਹੁਣ ਯਾਰ ਜਦੋਂ ਪੱਠ ਪਾਲਦੇ ਆ ਉਦੋਂ ਵੀ ਤਾਂ ਆਪਾਂ ਟਾਈਮ ਦੇਖ ਕੇ ਚੱਲਦੇ ਆ। ਹੁਣ ਚੁੰਗੜ ਪੱਠਾਂ ਵੀ ਤਾਂ ਪਾਲਦੀਆਂ ਲੈ ਕੇ ਆਪਾਂ ਕਿਹੜਾ ਸਮਾਉਂਦੇ ਨਹੀਂ, ਮਾਲ ਪਸ਼ੂ ਵਾਲੇ ਬੰਦੇ ਆ ਰੋਜ਼ ਦੇ,
ਪੰਤਾਲੀ ਹਜ਼ਾਰ ਰੁਪਏ ਲਾਤਾ ਬਾਈ ਰਾਜੂ ਨੇ।
ਲਓ ਤੇ ਚਵਾਰਾ।
ਗਵਾ ਕੇ ਆਪਾਂ ਬਹਿ ਜਾਂਦੇ ਆ।
ਪੱਠਾਂ ਚੰਗੀਆਂ ਨੇ,
ਉਹਦਾ ਠੀਕ, ਪੈਸੇ ਵੀ ਬਹੁਤ ਚੰਗੇ ਆ।
ਪੱਠਾਂ ਦੀ ਗਾਰੰਟੀ ਮੈਂ ਦਿੰਨਾ। ਮੁੱਲ ਟੁੱਕਿਆ ਟਕਾਇਆ ਕੋਈ ਲੈ ਜੂਗਾ ਆਪਣੀਆਂ, ਨਾ ਤਾਂ ਤੂੰ ਮਰੇ ਜਾਵੇਂਗਾ ਨਾ ਮੈਂ ਮਰੇ ਜਾਊਂ, ਮੇਰੀ ਦਲਾਲੀ ਵਗ ਜੂ। ਇਹ ਜਿਹਾ ਸੁਣਦਾ ਅਗਲਾ ਪਰਾਂ ਸੌਦਾ ਕਰਕੇ ਪਾਰ ਜੂ, ਮੈਂ ਇੱਧਰ ਰਸਤਾ ਨਹੀਂ ਨਾ
ਉਹਦਾ ਚਲੋ ਜਿਹਦੇ ਹੁਣ ਕਰਮਾਂ 'ਚ ਹੋਈਆਂ ਲੰਘ ਜਾਣੀਆਂ ਨੇ।
ਹੈ। ਮੈਂ ਇੱਕ ਸੌਦੇ ਚ ਹੁਣੀ ਨਿਬੇੜ ਦੇਣਾ। ਭੱਜ ਨਾ ਤੂੰ, ਭੱਜ ਨਾ, ਪੱਠਾਂ ਚੰਗੀਆਂ ਨੇ ਛੋਟੇ ਵੀਰ, ਊਂ ਤੇਰੀ ਮਰਜ਼ੀ ਹੈ।
ਉਹ ਯਾਰ ਜੇ ਕਿਸੇ ਨੇ ਨਿੰਦਤੀਆਂ ਤਾਂ ਵੀ ਖੜੇ ਆ ਕਿਹੜਾ।
ਕਾਲੀਆਂ ਨੇ ਡੰਜ
ਬਾਈ ਸਾਹਮਣੇ ਥੋੜਾ ਜਿਹਾ।
ਲੈ ਲੈ ਆ ਜਾ,
ਸਿੱਧਾ ਕਰ, ਸਿੱਧਾ ਕੱਢ ਕੇ।
ਬੋਲ ਨਾ ਹੁਣ।
ਇਹ ਛਾਲ ਵੱਡੀ
ਓਏ ਨਹੀਂ ਮਾਰਦਾ ਮੈਂ ਛਾਲਾ, ਮੈਨੂੰ ਪਤਾ ਹੈ ਤਰੀਕੇ ਦਾ ਵੀ ਕਿੱਥੇ ਖੜੂਗਾ।
ਤੇਰੇ ਬਾਹਰ ਰਾਜੂ ਵਾਲੇ ਮਿੰਟਾਂ ਚ ਵੀ ਜਾਂਦੇ।
ਕਿਉਂ ਵੀ ਇੱਕੇ ਦਾ ਤੇ ਕਿੰਨੇ ਦੇ
ਧੱਕੇ ਹੁੰਦਾ ਦੋ ਵਰਗੇ
ਮੈਂ ਤਾਂ ਰਾਜੂ ਹੁਣ ਦੱਸਤਾ ਯਾਰ, ਲੈ ਪੂਰੇ ਪੰਜਾਹ ਦੀਆਂ ਲੈ ਜਾ, ਲੈ ਹੋਰ ਦੱਸ ਚੱਕ ਹੁਣ ਨਾ ਕੁਛ ਕਰੀ।
ਨਾ। ਬਾ ਹੁਣ ਮੈਂ ਕਰਤਾ ਜਿਹੜਾ ਕੋ ਕਰਨਾ ਸੀ, ਹੁਣ ਤੂੰ ਮੇਰੀ ਕੀਲ ਚ ਆ ਗਿਆ।
ਓਏ ਹੁਣ ਕੀਲ ਚ ਤਾਂ ਹੁਣ ਮੈਂ ਕਹਿਣਾ ਵੀ ਚੱਲ ਅਗਲੇ ਦੇ ਸਾਹਮਣੇ ਚੰਗੀ ਚੀਜ਼ ਲੈ ਜੇ।
ਲੈ ਖੜ ਜਾ ਛੋਟੇ ਵੀਰ, ਨਹੀਂ ਤਾਂ ਤੈਂ ਲੈਣੀਆਂ ਨਾ ਸੀ, ਪੱਠਾਂ ਜਾਣਗੀਆਂ ਹੁਣ ਇਹ।
ਲੈ ਅੰਦਰ ਮਕੂਣੀ ਲਾ ਦਿੱਤਾ।
ਧਰਮ ਨਾਲ ਇਹ ਜਾਣਗੀਆਂ ਕਰਦੇ ਆ।
ਹਿਸਾਬ ਸਿਰ ਦਾ ਮਾੜਾ
ਮਖਾ ਜਮੀ ਨਾ ਬੋਲ, ਤੈਨੂੰ ਮਾਰ ਨਹੀਂ ਪਾਉਂਦਾ।
ਬਾਹਰ
ਮਹਾ ਜਮੀ ਨਹੀਂ ਪੈਂਦੀ, ਲਿਖਿਆ ਹੀ ਵੀ ਇਸੇ ਤੋਂ ਕਰਾ ਕੇ ਦੂੰਗਾ ਜੱਟ ਤੋਂ। ਦੋਏ ਪੱਠਾਂ ਦੀ ਚਾਰ ਸੌ ਲੱਗੂ ਇਹਦਾ, ਹਜ਼ਾਰ ਬਾਰਾਂ ਸੌ ਨੂੰ ਮੈਂ ਡੰਡੂ, ਛੱਡਦਾ ਨਹੀਂ ਹੈਗਾ
ਚੱਲ ਪਹਿਲਾਂ ਬੋਲਤਾ ਦੋ,
ਉਹਦਾ ਕਹੂੰ ਮੂੰਹ ਦਿਲ ਕਰੀ ਦੇ ਕਿਤੇ ਮਾਰ ਨਾ ਦੇਵੇ।
ਪਹਿਲਾਂ ਬੋਲਤਾ ਦੋ ਕੁਛ।
ਜੱਟ ਨੂੰ। ਬਸ ਬੋਲਤੀਆਂ ਬਾਈ ਓਏ, ਉਰਾਂ ਕਰ ਓਏ, ਬੋਲਤੀਆਂ ਸੈਂਤੀ ਹਜ਼ਾਰ ਦੀਆਂ ਵੇਚਤੀਆਂ, ਚੁੱਪ ਕਰ ਜਾ।
ਆਇਆ ਓਏ। ਹਾਂ ਬੋਲ ਬੋਲ ਬੋਲ। ਕੀ ਓ ਕੀ
ਅਰੇ ਹਟਾ।
ਕੀ ਸਹੀ
ਹਾਂ
ਆ ਜੀ ਰਾਜਾ।
ਕੀ ਕਹਿ ਗਿਆ?
ਕੀ ਹੋ ਗਿਆ?
ਉਹ ਕੀ ਕਹਿ ਗਿਆ?
ਆ ਕੀ ਹੋ ਗਿਆ?
ਉਹ ਕੀ ਕਹਿ ਗਿਆ ਰਾਜੂ?
ਚਾਲੀ ਤੇ ਸੱਤ ਦੀਆਂ ਆ, ਨਾ ਨਾ ਚਾਲੀ ਤੇ ਸੱਤ ਦੀਆਂ, ਸੈਂਤੀ
ਇਹਦਾ ਤੀਹ ਤੇ ਸੱਤ ਦੀਆਂ ਕਹਿਣਾ।
ਚਾਲੀ ਦੇ ਸੱਤ
ਹੈ ਮੇਰੇ ਮੇਰੇ ਲਫ਼ਜ਼ਾਂ ਚ ਸੈਂਤੀ ਆ। ਫੜ ਫੜ ਫੜ,
ਹੋਰ ਹੀ ਜੱਪ ਫੇਰਦਾ ਸੀ ਉਹਦਾ,
ਰਾਜੂ ਕੀ ਕਹਿ ਗਿਆ?
ਚਾਲੀ ਤੇ ਸੱਤ ਦੀਆਂ ਫੜ,
ਭੁੱਲ ਕੇ ਕਹਿ ਗਿਆ ਸੀਗਾ,
ਸੰਤਾਲੀ ਸੰਤਾਲੀ।
ਸਿੱਧਾ ਹੋ ਕੇ ਪੱਠਾ ਫੜ।
ਸੈਂਤੀ ਕਹਿ ਗਿਆ ਸੀ ਯਾਰ ਭੁਲੇਖੇ ਨਾਲ।
ਨਹੀਂ ਇਹ ਜਾਣਗੀਆਂ, ਮਹਿੰਗੀਆਂ ਨਹੀਂ ਹੈਗੀਆਂ, ਇਹ ਮਹਿੰਗੀਆਂ ਨਹੀਂ ਹੈਗੀਆਂ ਛੋਟੇ ਵੀਰ।
ਜਾਂ ਖੜੀਆਂ ਰਹਿੰਦੇ ਹੋ, ਮੇਰੀਆਂ ਹੋ ਗਈਆਂ, ਹੋ ਗਈਆਂ, ਰੁਪਈਏ ਦੇਊਂ ਤੈਨੂੰ ਕੱਲ ਨੂੰ।
ਓਏ ਕੋਈ ਨਾ ਵੀਰੇ, ਕੋਈ ਨਾ, ਕੋਈ ਨਾ, ਉਹ ਕੋਈ ਨਾ, ਕੋਈ ਨਾ, ਕੋਈ ਨਾ।
ਨਾ ਨਾ ਖੜੀਆਂ ਰਹਿੰਦੇ, ਤੂੰ ਲੈ ਜਾ ਬਈ ਤੇਰੀ ਸਾਈ। ਇਹਨਾਂ ਦਾ ਮਹਿੰਗਾ ਵੀ ਕੁਛ ਨਹੀਂ। ਜਾ ਭਾਈ, ਤੇਰੀ ਮਰਜ਼ੀ ਹੈ, ਜਾ। ਓ ਮੈਂ ਇੱਧਰ ਮੈਂ ਲੈ ਕੇ ਜਾਊਂ ਪੱਠਾ।
ਓਏ ਨਹੀਂ ਨਹੀਂ ਰਾਜੂ, ਤੈਂ ਲੈ ਮੈਂ ਉਰੀ ਉਰੀ ਵਿਕਦੀਆਂ ਨੇ ਯਾਰ, ਆ ਕਮਾਲ ਦੀ ਗੱਲ ਆ।
ਕੀ ਗੱਲ ਹੈ?
ਪੱਠਾ ਪਹਿਲਾਂ ਮੁੱਲ ਲੱਗੀ ਜਾਂਦਾ, ਉਹ ਪਹਿਲਾਂ ਲੱਗੀ ਜਾਂਦਾ ਮੁੱਲ
ਨਾ ਮੇਰੀਆਂ ਹੋ ਗਈਆਂ, ਕਿਉਂ ਵੀ ਚਾਲੀ ਤੇ ਸੱਤ ਦੀਆਂ। ਕੱਲ ਵੀ ਤਾਂ ਖਰੀਦੀ ਆ ਭਣੇ ਜੋ ਸਿੰਧ ਦੀ ਕੁੜੀ।
ਪਹਿਲਾਂ। ਓਏ ਟਾਹਣੀਆਂ ਪਾ ਬੱਬੀ,
ਜਾ ਮੇਰੇ ਯਾਰ, ਕਹੇ ਜਾ ਵਧੀਆ ਮਾਰ ਤੈਨੂੰ ਕੁੱਟ ਕੇ ਸੌਦਾ ਦਵਾ ਰਿਹਾ। ਕਿਉਂ ਜੀ?
ਪਾ ਦੇ, ਪਾ ਦੇ, ਟਾਹਣੀਆਂ ਪਾ ਦੇ।
ਇਹਨੇ ਇਦੋਂ ਘੱਟ ਆਉਂਦਾ।